ਜਾਣਕਾਰੀ।
ਸਰ, ਇਹ ਬੱਸ ਜਿਹੜੀ ਹੈ ਨੰਗਲ ਤੋਂ ਆ ਰਹੀ ਸੀ, ਪੰਜਾਬ ਰੋਡਵੇਜ਼ ਦੀ ਬੱਸ ਹੈ ਤੇ ਇਹ ਉਧਰ ਊਨਾ ਜਾਂ ਹਿਮਾਚਲ ਵੱਲ ਜਾਂ ਹੁਸ਼ਿਆਰਪੁਰ ਵੱਲ ਜਾ ਰਹੀ ਸੀਗੀ ਤੇ ਰਸਤੇ 'ਚ ਕੋਈ ਟੈਕਨੀਕਲ ਫਾਲਟ ਆਇਆ, ਜਾਂ ਤਾਂ ਬ੍ਰੇਕ ਫੇਲ ਹੋਈ ਹੈ ਜਾਂ ਕੰਪਰੈਸਰ ਫਟਿਆ ਕੋਈ, ਇਹ ਤਾਂ ਹੁਣ ਜਾਣਕਾਰੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ ਔਰ ਬੜਾ ਬਚਾਅ ਹੋ ਗਿਆ ਕਿ ਬੱਸ ਜਿਹੜੀ ਹੈ ਡਿਵਾਈਡਰ ਟੱਪ ਕੇ ਸਾਈਡ ਤੇ ਆਈ ਹੈ, ਲੇਕਿਨ ਸਾਈਡ ਦੀਆਂ ਰਿਟੇਨਿੰਗ ਵਾਲਸ ਦੇ ਨਾਲ ਟਕਰਾ ਕੇ ਰੁਕ ਗਈ, ਨੀਚੇ ਨਹੀਂ ਗਿਰੀ। ਨੀਚੇ ਗਿਰਦੀ ਤਾਂ ਹੋ ਸਕਦਾ ਕਿ ਨੀਚੇ ਜਿਹੜੇ ਘਰ ਸੀਗੇ ਐਨਐਫਐਲ ਦੇ ਜਾਂ ਨੀਚੇ ਸੜਕ ਸੀ, ਉਹਦੇ ਤੇ ਗਿਰ ਕੇ ਕਿਸੇ ਨਾ ਕਿਸੇ ਦੇ ਉੱਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਹਦਾ ਬਹੁਤ ਵੱਡਾ ਬਚਾਅ ਹੈ। ਕ੍ਰੇਨ ਜਾਂ ਹਾਈਡਰਾ ਮੰਗਵਾ ਕੇ ਇਹਨੂੰ ਸਾਈਡ ਤੇ ਕਰਾ ਕੇ ਰੋਡ ਕਲੀਅਰ ਕਰਾਵਾਂਗੇ, ਕਿਉਂਕਿ ਰੋਡ ਹਜੇ ਇੱਕ ਸਾਈਡ ਹੀ ਚੱਲ ਰਹੀ ਹੈ ਫਲਾਈਓਵਰ ਦੀ ਤੇ ਲੋਕਾਂ ਨੂੰ ਥੋੜੀ ਸਮੱਸਿਆ ਤਾਂ ਆ ਰਹੀ ਹੈ ਔਰ ਬਾਰਿਸ਼ ਵੀ ਹੋ ਰਹੀ ਹੈ, ਇਸ ਕਰਕੇ ਥੋੜਾ ਰਾਹਤ ਕਰ ਰਹੇ ਜੇ ਥੋੜੀ ਜਿਹੀ ਦਿੱਕਤ ਹੋ ਰਹੀ ਹੈ, ਲੇਕਿਨ ਜਲਦ ਤੋਂ ਜਲਦ ਇਹਨੂੰ ਕਲੀਅਰ ਕਰਾਇਆ ਜਾਏ।
ਅਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਾਲ ਕੀਤੀ, ਕੋਈ ਪਹੁੰਚਿਆ ਨਹੀਂ ਹੈ ਮੌਕੇ ਤੇ ਕੋਈ?
ਸਰ, ਹਜੇ ਕਾਲ ਕੀਤੀ ਹੈ, ਪੁਲਿਸ ਵਾਲਿਆਂ ਨਾਲ ਵੀ ਮੇਰੀ ਗੱਲ ਹੋਈ ਹੈ, ਉਹ ਵੀ ਜਲਦ ਤੋਂ ਜਲਦ ਇੱਥੇ ਆ ਰਹੇ ਆ। ਮੈਨੂੰ ਹੁਣੀ ਪੰਦਰਾਂ ਕੁ ਮਿੰਟ ਪਹਿਲਾਂ ਪਤਾ ਲੱਗਿਆ ਸੀ, ਮੈਂ ਤੁਰੰਤ ਹੀ ਇੱਥੇ ਮੌਕੇ ਤੇ ਆ ਗਿਆ।
ਹਾਦਸਾ ਜੀ, ਗੱਡੀ ਸਾਡੀ ਸ਼ਿਮਲੇ ਤੋਂ ਇਹ ਚੰਡੀਗੜ੍ਹ, ਚੰਡੀਗੜ੍ਹ ਤੋਂ ਊਨਾ ਜਾ ਰਹੀ ਸੀ ਤੇ ਸਾਨੂੰ ਵੀ ਹੁਣੇ ਲੱਗਿਆ ਜਸਟ ਡੀਪੂ ਦੇ ਵਿੱਚ ਫੋਨ ਆਇਆ ਕਿ ਜਿਹੜੀ ਗੱਡੀ ਹਾਦਸਾਗ੍ਰਸਤ ਹੋ ਗਈ ਹੈ। ਡਰਾਈਵਰ ਵੱਲੋਂ ਦੱਸਿਆ ਗਿਆ ਜਿਹੜਾ ਇਹਦਾ ਗੱਡੀ ਦਾ ਪ੍ਰੈਸ਼ਰ ਪੈ ਫਟਣ ਕਰਕੇ ਗੱਡੀ ਅਨਕੰਟਰੋਲ ਹੋ ਗਈ, ਵੀ ਤੁਹਾਨੂੰ ਪਤਾ ਪ੍ਰੈਸ਼ਰ ਪੈ ਫਟਣਾ, ਬ੍ਰੇਕ ਛੱਡ ਗਈ ਗੱਡੀ, ਉਹਦੇ ਕਰਕੇ ਜਿਹੜੀ ਗੱਡੀ ਹੈ ਡਿਵਾਈਡਰ ਕ੍ਰੋਸ ਕਰਕੇ ਇੱਧਰ ਥੋੜੀ ਹਾਦਸਾਗ੍ਰਸਤ ਹੋ ਗਈ ਹੈ ਜੀ।
ਕਿੰਨੀਆਂ ਸਵਾਰੀਆਂ ਸੀ ਜੀ ਵਿੱਚ?
ਸਵਾਰੀਆਂ ਦਸ ਤੋਂ ਬਾਰਾਂ ਸਵਾਰੀਆਂ ਗੱਡੀ ਦੇ ਵਿੱਚ ਸਫ਼ਰ ਕਰ ਰਹੀਆਂ ਸੀ। ਸਵਾਰੀਆਂ ਤੇ ਜਿਹੜਾ ਡਰਾਈਵਰ ਹੈ ਬਿਲਕੁਲ ਸਾਰੇ ਸੇਫ ਹੈ ਜੀ।